ਸਤਿ ਸ੍ਰੀ ਅਕਾਲ ਜੀ। ਜਿਨ੍ਹਾਂ ਕੋਲ ਪੁਰਾਣੀਆਂ ਮਸ਼ੀਨਾਂ ਨੇ, ਹੁਣ AC cabin ਦੇ ਨਾਲ ਤੁਸੀਂ ਬਣਾ ਸਕਦੇ ਹੋ। ਤੁਹਾਨੂੰ ਮਸ਼ੀਨ ਬਦਲਣ ਦੀ ਲੋੜ ਨਹੀਂ। ਕਿਵੇਂ ਨਹੀਂ ਬਦਲਣ ਦੀ ਲੋੜ, ਬਾਈ ਜੀ ਕੋਲੋਂ ਜਾਣਕਾਰੀ ਲੈਂਦੇ ਆ। Sewak Implement Bhadson ਵਾਲਿਆਂ ਕੋਲ ਪੁੱਜੇ ਆਪਾਂ ਐਗਰੀ ਐਕਸਪੋ ਲੁਧਿਆਣੇ। ਬਾਈ ਜੀ, ਸਤਿ ਸ੍ਰੀ ਅਕਾਲ, ਤੇ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਬਾਈ ਜੀ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਹਾਂਜੀ, ਉੱਚੀ ਬੋਲਿਓ ਥੋੜਾ ਜਿਹਾ।
ਹਾਂਜੀ।
ਤੇ ਆਪਣੀ ਕੰਪਨੀ ਕਿਹੜੀ ਜਗ੍ਹਾ ਜੀ?
ਆਪਣੀ ਭਾਦਸੋਂ ਬਾਈ।
ਅੱਛਾ ਜੀ, ਕਿਹੜੇ ਕਿਹੜੇ ਇੰਪਲੀਮੈਂਟ ਤਿਆਰ ਕਰਦੇ ਹੋ ਜੀ ਤੁਸੀਂ? ਕਿਸਾਨਾਂ ਵਾਸਤੇ ਕਿਵੇਂ ਲਾਹੇਵੰਦ ਨੇ ਜੀ?
ਇੱਕ ਤਾਂ ਵੀਰੇ ਆਪਾਂ AC cabin ਬਣਾਉਣੇ ਆ ਜੀ।
ਹਾਂਜੀ।
ਇਹ ਆਪਾਂ ਹੁਣ ਬਣਾਉਣ ਲੱਗੇ ਆ ਜੀ।
ਠੀਕ ਹੈ ਜੀ।
ਤੇ ਇਹ 'ਚ ਜਿੰਨੀਆਂ ਵੀ ਕਮੀਆਂ ਪੇਸ਼ੀ ਸਾਰੇ ਪੁੱਛ ਕੇ ਜ਼ਿਮੀਂਦਾਰ ਭਰਾਵਾਂ ਤੋਂ ਕੱਢੀਆਂ ਨੇ, ਇਹਦੇ ਵਿੱਚ ਸਾਈਜ਼ ਵੱਡਾ ਕਰਿਆ ਇਹ।
ਅੱਛਾ ਜੀ।
ਹਾਂਜੀ।
ਇਹ ਅੰਦਰੋਂ ਲੁੱਕ ਇਦਾਂ ਦੀ ਦਿਖਦੀ ਹੈ ਜੀ, ਹਨਾ?
ਹਾਂਜੀ।
ਇਹ ਸਟੀਅਰਿੰਗ ਦੀ ਪੋਜੀਸ਼ਨ ਆ ਗਈ ਜੀ, ਸੀਟ ਆ ਗਈ।
ਹਾਂਜੀ
ਇਹ ਜਿਹੜੀ ਜਗ੍ਹਾ ਵਧਾਈ ਹੈ ਜੀ, ਇਹ ਕਲਿੰਡਰ ਸੀਟ ਵਾਸਤੇ ਵਧਾਈ ਹੈ ਜੀ?
ਹਾਂਜੀ।
ਠੀਕ ਹੈ ਜੀ। ਤੇ ਇਹ ਉੱਪਰਲੇ ਏਸੀ ਹੈ ਜੀ, ਹਨਾ?
ਇਹ ਵੈਂਟ ਆ ਗਏ ਏਸੀ ਵਾਲੇ, ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਆਹ ਦੇਖ ਸਕਦੇ ਹੋ ਦੋਸਤੋ, ਪਿਛਲੇ ਪਾਸੇ ਵੀ ਸ਼ੀਸ਼ਾ ਲਾਤਾ ਜੀ, ਹਨਾ?
ਹਾਂਜੀ।
ਵਾਹ ਕਮਾਲ। ਇਹ ਕਿਹੜੇ ਮਟੀਰੀਅਲ ਦੇ ਵਿੱਚ ਹੈ ਬਾਈ ਜੀ?
ਇਹ ਕੰਸੋਲ ਇਹਦਾ ਜਿਵੇਂ ਉੱਪਰਲਾ ਫਾਈਬਰ ਦਾ ਹੁੰਦਾ ਜੀ।
ਅੱਛਾ, ਫਾਈਬਰ ਕਾਹਤੋਂ, ਮਤਲਬ ਵੀ ਗਰਮੀ ਵਾਸਤੇ ਹੁੰਦਾ, ਹੀਟ ਨਾ ਹੋਵੇ?
ਨਹੀਂ, ਕਰੰਟ ਲੱਗਣ ਤੋਂ।
ਅੱਛਾ, ਕਰੰਟ 'ਤੇ ਹੀਟ ਵੀ ਨਹੀਂ ਹੋਊਗੀ ਜੀ?
ਹਾਂਜੀ, ਹੀਟ ਵੀ ਨਹੀਂ ਹੋਣੀ।
ਹੀਟ ਵੀ ਨਹੀਂ ਹੋਊਗਾ, ਆਰਾਮਦਾਈ ਰਹੂਗੀ, ਠੰਡਾ ਰਹੂਗਾ।
ਹਾਂਜੀ।
ਅੱਛਾ ਜੀ,
ਬਾਕੀ ਬੋਡੀ ਪੂਰੀ ਹੈ ਲੋਹੇ ਦੀ।
ਠੀਕ ਹੈ ਜੀ। ਬਾਕੀ ਆ ਸਾਈਡਾਂ ਤੋਂ ਗਲਾਸ ਲੱਗੇ ਹੋਏ ਨੇ ਜੀ।
ਸਹੀ। ਹਾਂਜੀ, ਇਹ ਗਲਾਸ ਲੱਗੇ ਸਾਈਡਾਂ ਤੇ।
ਠੀਕ ਹੈ ਜੀ। ਸਾਹਮਣੇ ਫਰੰਟ ਦਾ ਦੇਖੀਏ ਤਾਂ ਲਾਈਟਾਂ ਆ ਗਈਆਂ ਨੇ, ਵਾਈਪਰ ਆ ਗਿਆ ਜੀ।
ਹਾਂਜੀ।
ਠੀਕ ਹੈ ਜੀ, ਵਾਹ।
ਬਾਕੀ
ਇਹਦਾ ਸਾਈਜ਼ ਕੀ ਹੈ ਜੀ ਵੈਸੇ?
ਸਾਈਜ਼ ਕੰਬਾਈਨ ਦੇ ਹਿਸਾਬ ਨਾਲ ਹੁੰਦਾ ਬਾਈ।
ਕੰਬਾਈਨ ਕਿਹੜੀ ਮਰਜ਼ੀ ਕੰਬਾਈਨ ਦੇ ਵਿੱਚ ਲੱਗ ਜੂਗਾ ਜੀ?
ਹਰੇਕ ਹਾਰਵੈਸਟਰ ਲਾਉਣੇ ਆਪਾਂ।
ਅੱਛਾ ਜੀ, ਮਤਲਬ ਨਾ ਤਾਂ ਡਸਟ ਜਾਏਗੀ,
ਹਾਂਜੀ ਹਾਂ। ਹਾਂਜੀ, ਡਸਟ ਤੋਂ, ਪਾਣੀ ਤੋਂ, ਸਾਰੇ ਤੋਂ ਯਾਨੀ ਬਚਾਅ ਹੁੰਦਾ।
ਬਚਾਅ ਹੋਏਗਾ, ਹਨਾ?
ਹਾਂਜੀ।
ਤੇ ਕੀਮਤ ਦੀ ਗੱਲ ਕਰੀਏ ਤਾਂ ਜੀ?
ਕੀਮਤ ਵੀਰੇ 3.5 ਤੋਂ 4 ਲੱਖ ਦੇ ਵਿੱਚ ਹੈ ਜੀ, ਅਲੱਗ ਅਲੱਗ ਮਾਡਲ ਨੇ ਜੀ। ਹਾਂਜੀ,
ਅੱਛਾ, ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਤਾਂ ਮਾਣ ਤਾਣ ਜ਼ਰੂਰ ਕਰ ਦਿਓ, ਹਨਾ?
ਮਾਨਤਾਨ ਕਰ ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਲਾਵਾ ਜੀ?
ਆਪਣੇ ਕੋਲ 4x4 ਆਈ ਕੰਬਾਈਨ ਵਾਸਤੇ ਬਾਈ।
ਅੱਛਾ ਜੀ, ਹੈਵੀ ਦੇ ਵਿੱਚ ਹੈ ਜੀ,
ਹਾਂ, ਇਹ ਹਾਂ ਲੇਲੈਂਡ ਦਾ ਬਾਈ, ਇਹ ਹੈਵੀ ਹੁੰਦਾ ਪੂਰਾ।
ਲੈ ਲੈਣ ਦਾ ਜੀ, ਹਨਾ?
ਹਾਂ, ਸਟਾਲਿਨ ਮਾਡਲ ਹੈ ਇਹ।
ਅੱਛਾ ਜੀ,
ਤੇ ਇੱਕ ਟਾਟਾ ਦਾ ਆਉਂਦਾ ਜੀ।
ਠੀਕ ਹੈ ਜੀ। ਇਹਦੀ ਕੀਮਤ ਕਿੰਨੀ ਰੱਖੀ ਹੈ ਜੀ?
ਇਹ ਆਪਾਂ 2.5 ਲੱਖ ਲਾਉਣੇ ਆ ਜੀ।
ਅੱਛਾ,
ਇਹ ਅਲੱਗ ਅਲੱਗ ਯਾਨੀ ਕਿ ਮਾਡਲ ਨੇ, 260 ਦਾ ਵੀ ਆ, ਇੱਕ 4.5 ਲੱਖ ਦਾ ਵੀ ਆ, ਅਲੱਗ ਅਲੱਗ ਮਾਡਲ ਨੇ।
ਓਕੇ ਓਕੇ। ਟਾਇਰ ਦਾ ਸਾਈਜ਼ ਕਿਹੜਾ ਪਊਗਾ ਜੀ?
11 ਨੰਬਰ ਪੈਂਦੇ ਨੇ, 12 ਨੰਬਰ ਪੈਂਦੇ ਨੇ ਜੀ।
11 ਤੋਂ 12। ਤਾਂ ਉਸ ਤੋਂ ਬਾਅਦ ਜੀ ਕਿਹੜੇ ਕਿਹੜੇ ਇੰਪਲੀਮੈਂਟ ਨੇ? ਜੇ ਆਪਾਂ ਆਹ ਗੱਲ ਕਰੀਏ ਜੀ, ਇਹ ਕੀ ਹੈ ਇੰਪਲੀਮੈਂਟ ਹੈਗਾ?
ਇਹ ਆਪਣਾ ਜੀ ਜਾਲੀ ਕਹਿੰਦੇ ਨੇ ਇਹਨੂੰ ਜੀ।
ਇਹ ਹਾਰਵੈਸਟਰ ਵਿੱਚ ਯੂਜ਼ ਹੁੰਦੀ ਹੈ।
ਹਾਂ, ਕਲੀਨਰ ਆ ਜੀ, ਇਹ ਆਟੋ ਕਲੀਨਰ ਆ।
ਠੀਕ ਹੈ ਜੀ।
ਹਾਂਜੀ।
ਇਹਦੀ ਕੀਮਤ ਦੀ ਗੱਲ ਕਰੀਏ ਤਾਂ ਜੀ?
ਇਹ ਆਪਾਂ ਜਿਵੇਂ 18,000 ਦਿੰਦੇ ਆ ਬਾਈ।
18,000 ਦੀ।
ਹਾਂਜੀ।
ਠੀਕ ਹੈ ਜੀ। ਤੇ ਇਹ ਅੱਗੇ?
ਇਹ ਬੀਟ ਥ੍ਰੈਸ਼ਰ ਆ ਗਿਆ ਜੀ।
ਠੀਕ ਹੈ ਜੀ।
ਹਾਂਜੀ।
ਇਹਦੀ ਕੀ ਖਾਸੀਅਤ ਹੈ ਜੀ?
ਇਹ ਤਾਂ ਨਵੇਂ ਬਣਾਉਣੇ ਆ ਬਾਈ ਆਪਾਂ, ਮੈਨੂਫੈਕਚਰਿੰਗ ਆ ਖੁਦ ਦੀ।
ਅੱਛਾ ਜੀ, ਖੁਦ ਦੀ ਮੈਨੂਫੈਕਚਰਿੰਗ ਹੈ ਜੀ, ਬੈਸਟ ਕੁਆਲਿਟੀ ਦੇ ਵਿੱਚ ਜੀ।
ਹਾਂਜੀ ਹਾਂਜੀ ਹਾਂਜੀ।
ਪ੍ਰਾਈਸ ਦੀ ਗੱਲ ਕਰੀਏ ਜੀ?
ਇਹ 13,000 14,000 ਅਲੱਗ ਅਲੱਗ ਮਾਡਲ ਨੇ ਜੀ, ਸਾਈਜ਼ ਦੇ ਹਿਸਾਬ ਨਾਲ।
ਕਿਸੇ ਵੀ ਹਾਰਵੈਸਟਰ ਦੇ ਹਿਸਾਬ ਨਾਲ ਤਿਆਰ ਕਰ ਦਿੰਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ, ਤਿਆਰ ਹੋ ਜਾਂਦੇ।
ਉਸ ਤੋਂ ਬਾਅਦ ਜੀ ਇਹ ਇੰਪਲੀਮੈਂਟ ਪਏ ਨੇ ਜੀ।
ਇਹ ਕਾਊਂਟਰ ਸ਼ਾਫਟ ਆ ਗਈ ਜੀ, 4x4 ਚ ਲੱਗਦੀ ਨਹੀਂ, ਇਹ ਰੈਡੀਮੇਡ ਆਉਂਦੇ ਨੇ ਬਾਈ, ਇਹ ਹਰੇਕ ਕੰਬਾਈਨ ਦੇ ਅਲੱਗ ਅਲੱਗ ਨੇ।
ਅੱਛਾ ਜੀ, ਇਹ ਵੀ ਆਪ ਹੀ ਤਿਆਰ ਕਰਦੇ ਹੋ ਜੀ? ਠੀਕ ਹੈ ਜੀ, ਠੀਕ ਹੈ ਜੀ। ਉਹ ਮਿਲ ਜਾਣਗੇ ਮਤਲਬ ਸਟਾਕ ਦੇ ਵਿੱਚ ਤੁਹਾਡੇ ਕੋਲ, ਹਨਾ?
ਹਾਂਜੀ ਹਾਂਜੀ ਹਾਂਜੀ। ਇਹ ਗੇਅਰ ਆ ਗਿਆ ਜੀ, ਡਰਾਈਵ ਕਰਦਾ ਜਿਹੜਾ 4x4 ਨੂੰ।
ਠੀਕ ਹੈ ਜੀ,
ਇਹ ਆ ਗਿਆ ਆਪਣਾ ਹੈਡ ਮੋਟਰ ਕਟਰ ਜੀ, ਬਬਲ ਗੇਅਰ ਕਹਿੰਦੇ ਨੇ ਇਹਨੂੰ ਮੋਟਰ ਦਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਆਪਣਾ ਮੇਨ ਉਹ ਟੂਲ ਆ ਗਿਆ ਜੀ।
ਹਾਂਜੀ, ਇਹ ਆ ਟੂਲ ਬਾਕਸ ਆ ਗਏ ਜੀ?
ਹਾਂਜੀ, ਇਹ ਟੂਲ ਬਾਕਸ ਆ ਗਿਆ ਜੀ।
ਠੀਕ ਹੈ ਜੀ, ਅਲੱਗ-ਅਲੱਗ ਸਾਈਜ਼ ਦੇ ਨੇ ਜੀ, ਹਨਾ?
ਹਾਂ, ਇੱਕ ਕੰਬਾਈਨ ਦੇ ਹਿਸਾਬ।
ਆਪਣੇ ਹਿਸਾਬ ਨਾਲ ਕਸਟਮਾਈਜ਼ ਵੀ ਕਰ ਸਕਦੇ ਆ ਜੀ, ਹਨਾ?
ਹਾਂਜੀ।
ਕਲਰ ਵੀ ਚੋਇਸ ਹੈ ਜੀ ਆਪਣੇ ਹਿਸਾਬ ਨਾਲ।
ਕੰਬਾਈਨ ਦੇ ਹਿਸਾਬ ਨਾਲ ਚੇਂਜ ਹੋ।
ਹੈਵੀ ਪਲੇਟ ਦੇ ਵਿੱਚ ਹੈ ਜੀ?
ਹਾਂ, ਪੂਰੀ ਹੈਵੀ ਚ ਹੈ ਜੀ।
ਕੀ ਪ੍ਰਾਈਸ ਹੈ ਜੀ?
ਇਹ ਆਪਾਂ 32,000 ਦਿੰਦੇ ਆ ਵੀਰੇ।
32,000। ਇਹ ਇੰਪਲੀਮੈਂਟ ਬਾਰੇ ਦੱਸ ਦਿਓ ਜੀ, ਇਹ ਹਿੱਸੇ ਬਾਰੇ।
ਇਹ ਵੀ 4x4 drive ਆ ਬਾਈ।
4x4 ਜੀ?
ਹਾਂਜੀ, ਇਹ ਟਾਟਾ ਦਾ।
ਜਿਹੜੀਆਂ 4x4 ਕੰਬਾਈਨਾਂ ਨੇ ਜੀ, ਹਨਾ?
ਹਾਂਜੀ।
ਠੀਕ ਹੈ ਜੀ, ਤੇ ਟਾਟਾ ਦਾ ਹੈਗਾ ਜੀ?
ਹਾਂਜੀ।
ਕੀ ਪ੍ਰਾਈਸ ਰੱਖਿਆ ਜੀ?
ਇਹ ਸੇਮ ਰੇਟ 'ਚ ਨੇ ਬਾਈ, 2.5 ਲੱਖ 260।
ਅੱਛਾ ਜੀ, ਮਤਲਬ ਕਿਹੜੀ ਹਾਰਵੈਸਟਰ ਜਿਹੜੀ ਮਰਜ਼ੀ ਵਾਸਤੇ, ਉਹਦੇ ਵਾਸਤੇ।
ਹਾਂ, ਜਿਹੜੀ ਮਰਜ਼ੀ ਹਾਰਵੈਸਟਰ ਹੋਵੇ ਜੀ। ਆਪਾਂ 36 ਇੰਚੀ, 41 ਇੰਚੀ, 51 ਇੰਚੀ, 55 ਇੰਚੀ, ਚਾਰਾਂ ਮਾਡਲਾਂ ਲਾਉਂਦੇ ਆ ਬਾਈ।
ਅੱਛਾ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਇੰਪਲੀਮੈਂਟ ਤਿਆਰ ਕਰਦੇ ਹੋ ਜੀ?
ਬਾਕੀ ਐਗਰੀਕਲਚਰ ਇੰਪਲੀਮੈਂਟ ਬਾਈ, ਹਲ, ਹੈਰਵਾਂ, ਜਿਹੜਾ ਵੀ ਐਗਰੀਕਲਚਰ ਵਰਤਿਆ ਜਾਂਦਾ, ਸੁਹਾਗੇ ਸਾਰੇ ਤਿਆਰ ਕਰਦੇ ਆ।
ਅੱਛਾ ਜੀ, ਬਾਕੀ ਇਹ ਪੌੜੀ ਆ ਗਈ ਜੀ ਹਾਰਵੈਸਟਰ ਦੀ, ਹਾਂ?
ਇਹ ਹਾਰਵੈਸਟਰ ਦੀ ਫਰੰਟ ਪੌੜੀ ਹੈ ਜੀ।
ਠੀਕ ਹੈ ਜੀ, ਕਿ ਇਹਦਾ ਕੀ ਪ੍ਰਾਈਸ ਰੱਖਿਆ ਜੀ?
ਇਹ ਆਪਾਂ ਦਿੰਦੇ ਵੀਰੇ 8500 ਰੁਪਏ ਜੀ।
ਅੱਛਾ ਜੀ, ਅੱਛਾ, ਠੀਕ ਹੈ ਜੀ, ਠੀਕ ਹੈ। ਬਾਕੀ ਜੇ ਕਿਸੇ ਇੰਪਲੀਮੈਂਟ 'ਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਤੁਸੀਂ?
ਗਾਰੰਟੀ ਹੁੰਦੀ ਹੈ ਬਾਈ ਇੱਕ ਸੀਜ਼ਨ ਦੀ।
ਅੱਛਾ ਜੀ, ਠੀਕ ਹੈ ਜੀ, thank you, ਧੰਨਵਾਦ ਬਾਈ, ਬਹੁਤ ਵਧੀਆ ਜਾਣਕਾਰੀ ਜਿਹੜੀ ਤੁਸੀਂ ਸਾਨੂੰ ਮੁਹੱਈਆ ਕਰਾਈ।
ਹਾਂਜੀ।
ਆਪਣਾ ਦੁਬਾਰੇ ਦੱਸ ਦਿਓ, ਕੰਟੈਕਟ ਨੰਬਰ ਵੀ ਦੱਸ ਦਿਓ।
ਆਪਾਂ Bhadson ਤੋਂ ਆ, ਆਪਣਾ ਕੰਟੈਕਟ ਨੰਬਰ ਹੈਗਾ 9517300288।
ਠੀਕ ਹੈ ਜੀ, Sewak Implement Bhadson.
ਹਾਂਜੀ।
ਦਿਓ ਜੀ।